ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ। ਹਾਂਜੀ, ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ, ਮੇਰੇ ਸੁਭਾਅ ਬਾਰੇ। ਹਾਂਜੀ, ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਕਿਸ ਤਰ੍ਹਾਂ ਵਿਚਰਦਾ ਹਾਂ, ਕਿਸ ਤਰ੍ਹਾਂ ਲੋਕਾਂ ਨਾਲ ਸਾਂਝ ਰੱਖਦਾ ਹਾਂ, ਤੇ ਕਿਸੇ ਨੂੰ ਓਹਲਾ ਨਹੀਂ। ਇਸੇ ਕਰਕੇ ਮੈਂ ਤੇ ਵੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ, ਜੇ ਮੇਰੀ ਕਾਰਗੁਜ਼ਾਰੀ ਚੰਗੀ ਹੈ, ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੱਬੇ ਕਿਹਾ ਹੈ, ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ, ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ, ਚਾਹੇ ਪੰਥ ਦੀ ਗੱਲ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਕਿਸੇ ਵੀ ਵਰਗ ਦੀ ਗੱਲ ਹੋਵੇ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਉਹ ਮਜ਼ਬੂਤ ਰਹਿਣੀ ਚਾਹੀਦੀ, ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ। ਅਸੀਂ ਬੜੇ ਪਿੱਛੇ ਪੈ ਗਏ ਹਾਂ ਪਹਿਲਾਂ ਹੀ, ਹੋਰ ਤਰ੍ਹਾਂ ਦਾ ਵਾਤਾਵਰਨ ਬਣ ਬਣ ਕੇ ਜੋ ਕੁਛ ਇੱਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ। ਅਸੀਂ ਚਾਹੁੰਦੇ ਕਿ ਇੱਥੇ ਸ਼ਾਂਤੀ ਰਹੇ, ਭਾਈਚਾਰਕ ਸਾਂਝ ਜਿਹੜੇ ਸਮੁੱਚੇ ਰੂਪ ਚ ਪੰਜਾਬੀ ਜਿਹੜੇ ਨੇ ਇੱਕ ਮੁੱਠ ਹੋ ਕੇ ਖੁਸ਼ੀ ਦੇ ਨਾਲ ਆਪਦੀਆਂ ਜ਼ਿੰਦਗੀਆਂ ਬਤੀਤ ਕਰਨ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ। ਤੇ ਤਰੱਕੀ ਤਦ ਹੀ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊ ਤੇ ਇੱਥੇ ਸ਼ਾਂਤੀ ਹੋਊ।
ਵਲਟੋਹਾ ਸਾਹਿਬ, ਤੁਸੀਂ ਅਹ, ਹਲਕਾ ਬੜੂੰਗ ਸਾਹਿਬ ਇੱਕ ਪੰਥਕ ਸੀਟ ਹੈ ਔਰ ਤੁਸੀਂ ਉੱਥੇ ਚੋਣ ਮੈਦਾਨ 'ਚ ਉਤਰੇ ਹੋ। ਕੀ ਲੱਗਦਾ ਕਿ ਕਿਹੜੇ ਤੁਹਾਡੇ ਕੋਲ ਅਜਿਹੇ ਮੁੱਦੇ ਨੇ ਜਿਹੜੇ ਉੱਥੋਂ ਦੇ ਲੋਕਾਂ ਵਾਸਤੇ ਬਹੁਤ
ਦੇਖੋ, ਮੈਂ ਇੱਥੇ ਸਪੀਚ ਦਿੰਦਿਆਂ ਵੀ ਗੱਲ ਕੀਤੀ ਸੀ ਕਿ ਇੱਕ ਮੁੱਦਿਆਂ ਦੀ ਗੱਲ ਕਰੀਏ, ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ, ਬੜੇ ਮਸਲੇ ਆ, ਜੇ ਉਹ ਗਿਣਨ ਲੱਗਾ ਤੇ ਬਹੁਤ ਲੰਬੀ ਲਿਸਟ ਹੈ। ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਹੈ, ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਹੈ, ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ। ਕਿਸੇ ਨੂੰ ਕਿਸੇ ਨੂੰ ਉਹਨਾਂ ਦਾ ਵਾਰਸ ਬਣਨਾ ਪਊ, ਉਹਨਾਂ ਲਈ ਲੜਾਈ ਲੜਨੀ ਪਊ। ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਉਹਦੇ ਤੋਂ ਉਹਨਾਂ ਨੂੰ ਸੁਰਖਰੂ ਕਰਾਉਣਾ ਪਊ, ਉਹਦੇ ਵਾਸਤੇ ਲੜਾਈ ਲੜਨੀ ਪਊ। ਔਰ ਸਭ ਤੋਂ ਪਹਿਲਾ ਮੁੱਦਾ ਇਹੀ ਹੈ ਕਿ ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਉਨੱਤੀ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤੇ ਨੇ, ਉਹਨਾਂ ਦਾ ਘਰ ਆਉਣਾ ਬਹੁਤ ਜ਼ਰੂਰੀ। ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ, ਚਾਹੇ ਕਿਸਾਨੀ ਦੇ ਆ, ਮਜ਼ਦੂਰਾਂ ਦੇ, ਵਪਾਰੀਆਂ ਦੇ ਆ, ਉਹ ਤੇ ਹੈਗੇ ਹੀ ਹੈਗੇ ਆ, ਜਾਂ ਜਿਹੜੇ ਡਿਵੈਲਪਮੈਂਟ ਦੇ ਨਾਲ ਆ ਉਹ ਵੀ ਹੈਗੇ ਆ। ਨਰੇਗਾ ਜਿਹੜੀ ਹੈ, ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ, ਹਾਂਜੀ, ਚਾਹੇ ਰਾਸ਼ਨ ਦੀ ਗੱਲ ਹੈ, ਸਕੀਮ ਹੈ ਉਹ, ਕਿਉਂਕਿ ਉਹਦਾ ਮੁਲਾਂਕਣ ਕਰਨਾ, ਉਹਦੀ ਜਿਹੜੀ ਹੈ ਸਰਵੇਲੈਂਸ ਕਰਨੀ ਜਿਹੜੀ ਹੈ, ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ। ਉੱਥੇ ਕਿਸੇ ਨੂੰ ਕੁਤਾਹੀ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੋਂ ਤੱਕ ਪਹੁੰਚੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲ੍ਹਣਾ ਚਾਹੀਦਾ ਕਿ ਜਿਹਦੇ ਨਾਲ ਸਾਰੇ ਭਾਈਚਾਰੇ ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ। ਉਹ ਹੈਗਾ ਆ ਕਿ ਜਿਹੜਾ ਵਾਹਗਾ ਬਾਰਡਰ ਹੈ, ਜਿੱਥੋਂ ਪਾਕਿਸਤਾਨ, ਮੱਧ ਏਸ਼ੀਆ, ਅਰਬ ਕੰਟਰੀਜ਼, ਅਫਗਾਨਿਸਤਾਨ ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਜਿਹੜੀਆਂ ਵਸਤਾਂ ਨੇ ਇੱਥੋਂ ਜਿਹੜੀਆਂ ਪੈਦਾ ਹੁੰਦੀਆਂ ਨੇ, ਉਹ ਉੱਥੇ ਪਹੁੰਚ ਸਕਣ, ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ, ਵਧੀਆ ਰੇਟ ਮਿਲ ਸਕਣ। ਤੇ ਉਹ ਜਿਹੜਾ ਇੰਟੀਗ੍ਰੇਟਡ ਚੈੱਕ ਪੋਸਟ ਹੈ ਵਾਹਗਾ ਦੀ, ਅਟਾਰੀ ਬਾਰਡਰ ਦੀ, ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ। ਬੜਾ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਛ ਹੀ ਚੱਕ ਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਗਏ ਹੈ। ਔਰ ਜੇ ਲਾਹੌਰ ਵੀ ਕੋਈ ਚੀਜ਼ ਆਉ- ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਘੁੰਮ ਕੇ ਲਾਹੌਰ। ਐਡਾ ਵੱਡਾ ਤੁਸੀਂ ਦੇਖੋ ਕਿ ਪੰਜ ਸੱਤ ਕਿਲੋਮੀਟਰ ਤੇ ਅਟਾਰੀ ਬਾਰਡਰ ਤੋਂ ਲਾਹੌਰ ਹੋਵੇ, ਹਾਂਜੀ, ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਵਾਇਆ ਸਮੁੰਦਰ ਜਿਹੜਾ ਹੈ ਉਹ ਚੀਜ਼ ਪਹੁੰਚੇ, ਤੇ ਆਪਣੇ ਆਪ 'ਚ ਹੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਧੱਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ 'ਚ ਨਜ਼ਰ ਆਉਂਦੀ।
ਵਲਟੋਹਾ ਸਾਹਿਬ, ਹਲਕਾ ਖਡੂਰ ਸਾਹਿਬ ਇੱਕ ਹੌਟ ਸੀਟ ਮੰਨੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਜੇਕਰ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝਦੇ ਹੋ?
ਅੰਮ੍ਰਿਤਪਾਲ ਦੀ ਅੰਮ੍ਰਿਤਪਾਲ ਦੀ ਉਮੀਦਵਾਰੀ ਨੂੰ ਲੈ ਕੇ
ਵਿਰਸਾ ਸਿੰਘ ਵਲਟੋਹਾ ਚੁਣੌਤੀ ਕਿਸ ਨੂੰ
ਅੰਮ੍ਰਿਤਪਾਲ ਦੀ ਅ, ਉਮੀਦਵਾਰੀ ਨੂੰ ਲੈ ਕੇ ਪੰਥਕ ਨੌਜਵਾਨ ਜਿਹੜੇ ਨੇ ਉਤਸ਼ਾਹਤ ਨਜ਼ਰ ਆ ਰਹੇ ਨੇ, ਵਿਰਸਾ ਵਲਟੋਹਾ ਕਿਵੇਂ ਦੇਖਦੇ?
ਇੱਕ ਆਹ ਜਵਾਨ ਮੈਂ ਪੰਥਕ ਨਹੀਂ, ਮੈਂ ਤਾਂ ਸਿੱਧਾ ਕਹਿਣਾ, ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਆਹਮੋ ਸਾਹਮਣੇ ਆ ਜਾਓ।
ਵਲਟੋਹਾ ਸਾਹਿਬ, ਇੱਕ ਨੌਜਵਾਨ ਅੱਜ ਜਿਹੜਾ ਅੰਮ੍ਰਿਤਪਾਲ ਦਾ ਸਾਥੀ, ਉਹਨੇ ਕਬੂਲ ਵੀ ਕੀਤਾ ਜਿਹੜਾ ਚੈਲੰਜ ਉਸ ਨੂੰ ਕੀਤਾ ਜਾਏਗਾ।
ਹਾਂਜੀ।
ਵੀਡੀਓ ਜਾਰੀ ਕਰਕੇ ਉਹਨੇ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਆ, ਜਗ੍ਹਾ ਵੀ ਤੁਹਾਡੀ ਹੋਊਗੀ, ਮੀਡੀਆ ਵੀ ਤੁਹਾਡਾ ਹੋਊਗਾ।
ਨਹੀਂ, ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗ੍ਹਾ ਹੋਊਗੀ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ, ਸਰਟੀਫਿਕੇਟ ਲੈ ਕੇ ਆ ਜੇ, ਮੇਰੀ ਵੱਲੋਂ ਆਰਐਸਐਸ ਵਾਲਾ ਆ ਜੇ ਤੇ ਮੇਰੀ ਵੱਲੋਂ ਕਾਂਗਰਸੀ ਆ ਜੇ, ਜਿਹੜਾ ਮਰਜ਼ੀ ਆ ਜੇ, ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ।
ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ?
ਨਹੀਂ, ਸਾਰੇ ਮੈਟਰ ਦੀ ਮੈਂ ਇਹ ਗੱਲ ਨਹੀਂ ਕਰਦਾ, ਪਰ ਮੈਟਰ ਤੇ ਬੜਾ ਸਪਸ਼ਟ ਹੈ। ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ, ਤੇ ਪਰਿਵਾਰ ਕਹੀ ਜਾਂਦਾ ਅਸੀਂ ਇਲੈਕਸ਼ਨ ਲੜਨੀ ਨਹੀਂ, ਅਖੀਰ ਤੱਕ ਕਹੀ ਜਾਂਦੇ ਆ।
ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਲਕਿਆਂ 'ਚ ਆ ਕੇ ਲਗਾਤਾਰ।
ਯਾਰ ਕਿਹੜੇ ਵੇਲੇ ਦੀਆਂ ਗੱਲਾਂ ਕਰਦੇ, ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ, ਟਿਕਟ ਐਲਾਨ ਹੋਣ ਤੋਂ ਪਹਿਲਾਂ, ਉਮੀਦਵਾਰ ਐਲਾਨਣ ਤੋਂ ਪਹਿਲਾਂ। ਥੋੜਾ ਜਿਹਾ ਤੁਸੀਂ ਵੀ ਅਪਡੇਟ ਰਿਹਾ ਕਰੋ ਨਾ। ਹਾਂ, ਠੀਕ ਹੈ ਨਾ। ਉਸ ਸਮੇਂ ਜਿਹੜਾ ਆ ਪਰਿਵਾਰ ਜਿਹੜੀਆਂ ਗੱਲਾਂ ਕਰਦਾ ਰਿਹਾ ਆ, ਹਾਂਜੀ, ਤੇ ਯਕਦਮ ਹੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਹੈ, ਉਹਦੀ ਉਮੀਦਵਾਰ ਦਾ ਐਲਾਨ ਦਿੰਦੇ ਆ, ਉਹਦੇ ਪਿੱਛੇ ਦੱਸਦੇ ਨੇ ਵੀ ਕਿਹੜੀ ਮਜਬੂਰੀ ਬਣ ਗਈ, ਕਿਹੜਾ ਪੰਥ ਉੱਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂਹ ਚਲਾ ਗਿਆ। ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕਿ ਨਾ ਲੜਨ? ਕੋਈ ਆਇਆ ਹੋਵੇ, ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ, ਕਿਸੇ ਨੂੰ ਸੱਦਿਆ ਹੋਵੇ। ਉੱਥੇ ਚਾਰ ਜੀ ਘਰ ਦੇ ਤੇ ਚਾਰ ਜੀ ਹੋਰ ਰਲ ਕੇ ਉੱਥੇ ਪੰਥਕ ਉਮੀਦਵਾਰ ਜੀ, ਸਾਂਝਾ ਉਮੀਦਵਾਰ ਜੀ, ਸੰਗਤ ਨੇ ਕਹਿਤਾ ਜੀ, ਐਲਾਨ ਕਰਤਾ। ਯਾਰ ਕਿਉਂ ਵਾਰ-ਵਾਰ ਛਲਾਵੇ ਕਰਦੇ, ਕਿਉਂ ਧੋਖਾ ਦਿੰਦੇ ਹੈ? ਹਾਂਜੀ, ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹੈ? ਹਾਂਜੀ, ਇਸ ਕਰਕੇ ਸਿੱਖ ਖੇਡਾਂ ਤੋਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਹ ਭਾਊ ਗੱਲ ਕਰਦਾ ਉਹ ਆ ਜੇ, ਜਿਹੜਾ ਮਰਜ਼ੀ ਆ ਜੇ, ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਵੀ ਲੈ ਆਉਣ, ਕੱਲਾ ਵਿਰਸਾ ਸਿੰਘ ਵਲਟੋਹਾ ਤੇ ਕੱਲਾ ਉਹ ਆ ਜੇ। ਇੱਕ ਟੀਵੀ ਚੈਨਲ ਹੋਊ, ਇੱਕ ਕਮਰਾ ਹੋਊ, ਹਾਂਜੀ, ਉੱਥੇ ਆਣ ਕੇ ਬਹਿਸ ਕਰ ਲੈਣ, ਨਿਤਾਰਾ ਕਰ ਲੈਣ। ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚੱਲ ਜਾਊਂਗਾ।